ਸੰਤ ਬਾਬਾ ਅਤਰ ਸਿੰਘ ਮਸਤੂਆਣਾ ਸਾਹਿਬ ਵਾਲੇ ਦੀ ਨੜਿਨਵੇਂ ਵਰਸੀ ਮੌਕੇ ਨਿੱਘੀ ਯਾਦ ਨੂੰ ਸਮਰਪਿਤ ਅੱਜ ਮਸਤੂਆਣਾ ਸਾਹਿਬ ਦੀ ਧਰਤੀ ਦੇ ਉੱਤੇ ਤੀਹ ਇਕੱਤੀ ਇੱਕ ਦਾ ਸਾਲਾਨਾ ਜੋੜ ਮੇਲੇ ਦਾ ਆਗਾਜ਼ ਕੀਤਾ ਗਿਆ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਜੋ ਸੰਗਤਾਂ ਦੂਰੋਂ ਨੇੜੋਂ ਦੂਰੋਂ ਨੇੜਿਓਂ ਪਹੁੰਚ ਰਹੀ ਆ। ਅਤੇ ਦੱਸਿਆ ਜਾਂਦਾ ਕਿ ਮਸਤੂਆਣਾ ਸਾਹਿਬ ਦਾ ਇਤਿਹਾਸ ਆ ਕਿ ਜੋ ਮਨੋਕਾਮਨਾ ਹੁੰਦੀਆਂ ਨੇ, ਉਹ ਪੂਰੀਆਂ ਹੁੰਦੀਆਂ ਨੇ। ਪੰਜਾਬ ਚੋਂ ਨਹੀਂ, ਹੋਰ ਸੂਬਿਆਂ ਵਿੱਚੋਂ ਵੀ ਲੋਕ ਇਸ ਜਗ੍ਹਾ ਦੇ ਉੱਤੇ ਅ, ਸੁੱਖਾਂ ਸੁੱਖਦੇ ਨੇ ਅਤੇ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਅੱਜ ਜੋ ਮੇਲਾ ਲਗਾਇਆ ਗਿਆ, ਜਿਸ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਸ਼ਰਧਾਲੂ ਪਹੁੰਚੇ ਨੇ, ਉਹਨਾਂ ਦੀ ਝਲਕ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਆਓ ਦੇਖਦੇ ਹਾਂ ਮਸਤੂਆਣਾ ਸਾਹਿਬ ਦੀ ਧਰਤੀ ਤੇ ਸਾਲਾਨਾ ਜੋੜ ਮੇਲਾ।
ਉਹਨਾਂ ਨੇ ਉਸ ਗੱਡੇ ਨੂੰ ਦਿੱਤੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਹੋਵੇ। ਇਸ ਲਈ ਉੱਥੇ ਇੰਨਾ ਢੇਰ ਲੱਗ ਗਿਆ। ਦੁਸ਼ਮਣ ਚਾਹੁੰਦਾ ਸੀ ਉਹ ਜਦੋਂ ਕਾਜ਼ੀ ਨੂਰ ਮੁਹੰਮਦ ਨੂੰ ਸੱਚ ਪਤਾ ਲੱਗਿਆ ਤਾਂ ਉਹਨਾਂ ਨੇ ਉਹਨਾਂ ਨੇ ਆਹ ਚੀਜ਼ ਆਪਣੀ ਡਾਇਰੀ ਦੇ ਵਿੱਚ ਲਿਖੀ। ਹੋਰ ਵੀ ਬਹੁਤ ਕੁਝ ਲਿਖਿਆ। ਉਹ
ਵਾਹਿਗੁਰੂ ਨਾਮ ਧੰਨ ਪਾਤਸ਼ਾਹੀ ਦਾ ਪਾਵਨ ਧੰਨ ਧੰਨ ਸ੍ਰੀ ਮਾਨ ਜੀ ਤੋਂ ਦੁਆਰਾ ਗੁਰੂ ਪਿਤਾ ਸੰਤ ਬਾਬਾ ਬਲਵੰਤ ਸਿੰਘ ਜਦ ਸੱਚ ਸੋਹਣਾ ਸਾਹਿਬ ਵਾਰਸੀ ਦੇ ਦੀਵਾਨ ਵਿੱਚ ਵੀ ਹਾਜ਼ਰੀ ਭਰੀ ਹੈ ਤੇ ਇਸੇ ਦਾ ਦੀਵਾਨ ਸੀ। ਥਾਂ ਰਾਤ ਆ ਰਹੀ ਹੈ, ਉਸ ਥਾਂ ਮਲੰਗਾ ਵਿੱਚ ਛੇ ਸੌ ਭਾਵ ਹੋਣਾ ਹੁੰਦਾ ਸੀ। ਮੀਠਾ ਸਾਹਿਬ ਦੇ ਅੰਦਰ ਆਪ ਜੀ ਸਭ ਸੰਗਤਾਂ
ਹੁਣ ਸਰਦਾਰ ਤਲਵਾਰ ਸਿੰਘ ਜੀ ਜਲੰਧਰ।
ਪਰਮ ਸਨਮਾਨਯੋਗ ਦੀਨ ਦੁਨੀਆ ਦੇ ਮਾਲਕ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠ ਕੇ ਅਤੀ ਸਨਮਾਨਯੋਗ ਇਹ ਪੰਥ ਦੇ ਹਾਲਾਤ ਚੰਗੇ ਨਹੀਂ, ਕੌਮ ਅੰਦਰ ਅਧੋਗਤੀ ਵਾਲੀ ਦਸ਼ਾ ਹੈ। ਪਰ ਜਦੋਂ ਤੁਸੀਂ ਸੰਤ ਬਾਬਾ ਅਤਰ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਸਾਨੂੰ ਨਜ਼ਰ ਆਉਂਦੀ ਹੈ, ਉਹਦਾ ਇੱਕ ਵੱਡਾ ਕਾਰਨ ਹੈ।
ਰੱਖੋ ਜੀ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੈ।
ਸਤਿਗੁਰੂ ਜੀ ਦਾ ਪਾਵਨ ਬਚਨ ਹੈ, ਪੇਟ ਮੁਦਾਹੂ ਕੱਟਿਆ ਦਸਤਾਰ ਸੁਕੰਦੇ।
ਸੋ ਬੇਨਤੀ ਹੈ ਭਾਈ, ਆਪਣੇ ਬੱਚਿਆਂ ਦਾ, ਕੀਮਤੀ ਸਮਾਨ ਦਾ, ਮੋਬਾਈਲਾਂ ਦਾ ਧਿਆਨ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਦਰਖਤ ਜੜ੍ਹੋਂ ਟੁੱਟ ਜਾਵੇ ਉਹ ਸੁੱਕ ਜਾਇਆ ਕਰਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਿੱਖ ਦੀ ਜਿਹੜੀ ਜੜ੍ਹ ਹੈ ਉਹ ਆਇਆ ਤੇ ਬਾਣੀ ਪੜ੍ਹਨ ਨੂੰ ਕਹਿਣਾ ਪੈ ਰਿਹਾ ਕਿ ਭਲਾ ਸਿੱਖਾਂ ਸਿੱਖੋ।
ਨਾਨਕ ਦਾਸ ਬੁਲੈ। ਸਾਹਿਬ ਸਤਿਗੁਰੂ ਹਾਜ਼ਰਾ ਹਜ਼ੂਰ ਜ਼ਹਿਰਾ ਜ਼ਹੂਰ ਸਰਬ ਕਲਾ ਭਰਪੂਰ ਚਵਰ ਛਤਰ ਤਖਤ ਦੇ ਮਾਲਕ, ਰੂਹਾਨੀਅਤ ਦੇ ਭੰਡਾਰ, ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਹਾਕਮ ਰਹੀਮ, ਅਮਾ ਬਖਸ਼ ਬਖਸ਼ਿੰਦਾ ਹੋ ਦਸਤਗੀਰ, ਫਤਹ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ, ਸ਼ਹਿਨਸ਼ਾਹ ਵਾਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਮੁਕੱਦਸ ਹਜ਼ੂਰੀ ਅੰਦਰ ਸੰਤ ਅਤਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਤਰ ਸਿੰਘ ਮਸਤੂਆਣਾ ਵਾਲਿਆਂ ਦੀ ਨੜਿਨਵੇਂ ਵਰਸੀ ਮੌਕੇ ਜਿੱਥੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਲਗਾਇਆ ਜਾਂਦਾ, ਉੱਥੇ ਹੀ ਅੱਜ ਵੀ ਮਸਤੂਆਣਾ ਸਾਹਿਬ ਦੀ ਧਰਤੀ ਦੇ ਉੱਤੇ ਖੜੇ ਆ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਦੂਰੋਂ ਨੇੜਿਓਂ ਜੋ ਸ਼ਰਧਾਲੂ ਨੇ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ ਅਤੇ ਵਾਹਿਗੁਰੂ ਦਾ ਓਟ ਆਸਰਾ ਲੈਂਦੇ ਨੇ। ਪਰ ਉੱਥੇ ਹੀ ਇਸ ਜੋੜ ਮੇਲੇ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਜਗ੍ਹਾ ਜਗ੍ਹਾ ਦੇ ਉੱਤੇ ਅਨੇਕਾਂ ਹੀ ਲੰਗਰ ਦਿਖਾਈ ਦਿੰਦੇ ਨੇ। ਉਹਨਾਂ ਦੇ ਵਿੱਚੋਂ ਇੱਕ ਲੰਗਰ ਖਿੱਚ ਦਾ ਕੇਂਦਰ ਬਣਦਾ ਪਿੰਡ ਲੱਡਾ ਦਾ ਜੋ ਲੰਗਰ ਆ, ਪਿੰਡ ਲੱਡਾ ਦੇ ਨਿਵਾਸੀਆਂ ਦੇ ਵੱਲੋਂ ਲਗਾਇਆ ਜਾਂਦਾ, ਜੋ ਗੰਨੇ ਦੇ ਰਸ ਦਾ ਲੰਗਰ ਆ। ਤੁਸੀਂ ਵੇਖ ਸਕਦੇ ਹੋ ਸੰਗਤਾਂ ਨੂੰ ਗੰਨੇ ਦਾ ਰਸ ਦਾ ਜੋ ਲੰਗਰ ਦਾ ਸੇਵਨ ਕਰਾਇਆ ਜਾ ਰਿਹਾ ਤੇ ਦੂਰੋਂ ਦੂਰੋਂ ਸੰਗਤਾਂ ਇਸ ਗੰਨੇ ਦੇ ਰਸ ਦੇ ਲੰਗਰ ਦੇ ਉੱਤੇ ਪਹੁੰਚਦੀਆਂ ਨੇ। ਲੰਗਰ ਤਾਂ ਬੇਸ਼ੱਕ ਇੱਥੇ ਹਜ਼ਾਰਾਂ ਹੀ ਲੱਗੇ ਹੋਏ ਨੇ, ਪਰ ਗੰਨੇ ਦੇ ਰਸ ਦਾ ਲੰਗਰ ਹਰ ਸਾਲ ਪਿੰਡ ਲੱਡਾ ਤੋਂ ਲਗਾਇਆ ਜਾਂਦਾ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਬਾਈ ਜੀ ਖੜੇ ਨੇ, ਉਹਨਾਂ ਨਾਲ ਗੱਲ ਕਰ ਲੈ। ਕੀ ਨਾ ਬਾਈ ਜੀ?
ਮਨਪ੍ਰੀਤ ਸਿੰਘ ਆ ਜੀ।
ਮਨਪ੍ਰੀਤ ਜੀ, ਕਹਿੰਦੇ ਹਰ ਸਾਲ ਇੱਕ ਖਿੱਚ ਦਾ ਕੇਂਦਰ ਬਣਦਾ ਸਾਲਾਨਾ ਜੋੜ ਮੇਲੇ ਤੇ ਤੁਹਾਡੇ ਵੱਲੋਂ ਜੋ ਲੰਗਰ ਲਗਾਇਆ ਜਾਂਦਾ।
ਹਾਂਜੀ, ਇਹ ਜੋ ਲੰਗਰ ਲਗਾਇਆ ਜਾਂਦਾ ਅਹ ਸੰਤ ਬਾਬਾ ਤਰਲੋਕ ਸਿੰਘ ਦੀ ਰਹਿਨੁਮਾਈ ਹੇਠ, ਸੰਤ ਬਾਬਾ ਸੁਖਰਾਜ ਸਿੰਘ ਦੀ ਰਹਿਨੁਮਾਈ ਹੇਠ ਹਰ ਸਾਲ ਦੀ ਤਰ੍ਹਾਂ ਗੰਨੇ ਦੇ ਰਸ ਦਾ ਲੰਗਰ ਲਗਾਇਆ ਜਾਂਦਾ ਜੀ। ਬਹੁਤ ਲੱਡੇ ਪਿੰਡ ਦੀ ਸਰਦਾ ਹੈਗੀ। ਇਹ ਲੰਗਰ ਪੂਰੀਆਂ ਦਾ ਲੰਗਰ ਤੇ ਗੰਨੇ ਦੇ ਰਸ ਦਾ ਲੰਗਰ, ਦੋ ਲੰਗਰ ਨੇ ਜਿਹੜੇ ਇਹ ਸਾਡੇ ਮੌਜੂਦਾ ਮੁਖੀ ਸੰਤ ਬਾਬਾ ਸੁਖਰਾਜ ਸਿੰਘ ਜੀ ਵੱਲੋਂ ਲਗਾਇਆ ਜਾਂਦਾ ਹਰ ਸਾਲ ਦੀ ਤਰ੍ਹਾਂ ਅਤੇ ਹਰ ਸਾਲ ਲੱਗਦਾ ਰਹੇਗਾ ਜੀ।
ਬਾਬਾ ਜੀ, ਜੇਕਰ ਗੱਲ ਕਰ ਲਈਏ, ਕਹਿੰਦੇ ਕਿ ਬੜੀ ਮਾਨਤਾ ਧੰਨ ਧੰਨ ਬਾਬਾ ਅਤਰ ਸਿੰਘ ਜੀ ਦੀ ਅਹ, ਨਿੱਘੀ ਯਾਦ ਨੂੰ ਇਹ ਸਾਲਾਨਾ ਜੋੜ ਮੇਲਾ ਲੱਗਦਾ, ਪਰ ਨੜਿਨਵੇਂ ਹੁਣ ਨੜਿਨਵੇਂ ਵਰਸੀ ਆ ਇਸ ਮੌਕੇ, ਅਗਲੇ ਸਾਲ ਸ਼ਤਾਬਦੀ ਆ ਜੂਗੀ, ਮੈਨੂੰ ਲੱਗਦਾ ਇਸ ਤੋਂ ਦੁੱਗਣਾ ਇਕੱਠ ਹੋਊਗਾ।
ਅੱਜ ਤੋਂ ਦੁੱਗਣਾ ਹੋਊਗਾ ਜੀ, ਇਸ ਤੋਂ ਬਾਅਦ ਵੱਧ ਤੋਂ ਵੱਧ ਇਕੱਠ ਹੋਣਾ ਜੀ।
ਕਹਿੰਦੇ ਕਿ ਸੰਗਰੂਰ ਜ਼ਿਲ੍ਹੇ ਦੀ ਗੱਲ ਕਰ ਲਈਏ, ਸ਼ਹਿਰ ਦੀ ਗੱਲ ਕਰ ਲਈਏ ਤਾਂ ਅ, ਗੁਰੂ ਭਾਈ ਜੇਕਰ ਗੱਲ ਕਰ ਲਈਏ ਤਾਂ ਕਹਿੰਦੇ ਨੇ ਕਿ ਇਸ ਸਥਾਨ ਦੀ ਬੜੀ ਮਾਨਤਾ, ਲੋਕਾਂ ਦੇ ਅ, ਅੜੇ ਹੋਏ ਕੰਮ ਪੂਰੇ ਹੋ ਜਾਂਦੇ ਨੇ।
ਹਾਂਜੀ, ਇਹ ਜੋ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਦੀ ਧਰਤੀ ਹੈ, ਇੱਥੇ ਜੋ ਵੀ ਸਰਧਾ ਦੇ ਨਾਲ ਇੱਥੇ ਦਰਸ਼ਨ ਮੇਲਾ ਕਰਦਾ ਹੈ ਤੇ ਆਪਣੀ ਸਰਧਾ ਦੇ ਨਾਲ ਇੱਥੇ ਮੱਥਾ ਟੇਕਦਾ, ਨਤਮਸਤਕ ਹੁੰਦਾ, ਉਹਦੇ ਜੋ ਵੀ ਅੜੇ ਹੋਏ ਕੰਮ ਨੇ ਉਹ ਅ, ਹੁੰਦੇ ਨੇ, ਪੂਰ ਹੁੰਦੇ ਨੇ। ਮਾਨਤਾ ਬਹੁਤ ਜ਼ਿਆਦਾ ਹੈ ਇਹਦੀ। ਪੰਜਾਬ ਦੇ ਵਿੱਚ ਇਹ ਜੋ ਮਸਤੂਆਣਾ ਸਾਹਿਬ ਦੀ ਧਰਤੀ ਹੈ, ਇਹਦੀ ਬਹੁਤ ਜ਼ਿਆਦਾ ਮਾਨਤਾ ਜੀ।
ਜੀ ਬਿਲਕੁਲ, ਮਾਨਤਾ ਜ਼ਰੂਰ ਆ ਤੇ ਸੰਤ ਬਾਬਾ ਅਤਰ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਅ, ਮਸਤੂਆਣਾ ਸਾਹਿਬ ਵਿਖੇ ਖੜੇ ਹਾਂ, ਜਿੱਥੇ ਨੜਿਨਵੇਂ ਵਰਸੀ ਮੌਕੇ ਨਿੱਘੀ ਯਾਦ ਨੂੰ ਸਮਰਪਿਤ ਸਾਲਾਨਾ ਜੋੜ ਮੇਲੇ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੇ ਨੇ। ਪਰ ਉੱਥੇ ਹੀ ਜਿਸ ਤਰ੍ਹਾਂ ਅਸੀਂ ਪਹਿਲਾਂ ਆਖਿਆ ਕਿ ਤਰ੍ਹਾਂ ਤਰ੍ਹਾਂ ਦੇ ਅ, ਲੰਗਰ ਲਗਾਏ ਗਏ ਨੇ, ਉਹਨਾਂ ਚੋਂ ਇੱਕ ਲੰਗਰ ਆ ਪਿੰਡ ਲੱਡਾ ਦੇ ਨਿਵਾਸੀਆਂ ਦੇ ਵੱਲੋਂ ਗੰਨੇ ਦੇ ਰਸ ਦਾ ਹਰ ਸਾਲ ਇਸ ਜਗ੍ਹਾ ਦੇ ਉੱਤੇ ਲੰਗਰ ਲਗਾਇਆ ਜਾਂਦਾ। ਆਓ ਤੁਹਾਨੂੰ ਹੋਰ ਕੁਝ ਅ, ਮੇਲੇ ਦੀਆਂ ਤਸਵੀਰਾਂ ਵਿਖਾਉਣੇ ਆ ਤੇ ਗੱਲ ਕਰਦੇ ਆ ਜੋ ਇੱਥੇ ਲੰਗਰ ਸ਼ਰਧਾਲੂ ਮੌਜੂਦ ਨੇ, ਗੱਲ ਕਰ ਲੈਂਦੇ ਆ। ਕੀ ਨਾਮ ਹੈ ਜੀ?
ਯਾਦਵਿੰਦਰ ਸਿੰਘ ਜੀ।
ਯਾਦਵਿੰਦਰ ਜੀ, ਅ, ਮਸਤੂਆਣਾ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੋ, ਸਾਲਾਨਾ ਜੋੜ ਮੇਲਾ, ਲੱਖਾਂ ਦਾ ਇਕੱਠ ਆ, ਅ, ਕੀ- ਕੀ ਬੋਲਣਾ ਚਾਹੁੰਦੇ ਹੋ? ਕਿਉਂ ਕਰਕੇ ਕਹਿੰਦੇ ਨੇ ਕਿ ਬੜੀ ਮਾਨਤਾ, ਅ, ਹਰ ਕੰਮ ਪੂਰੇ ਹੁੰਦੇ ਨੇ ਇਸ ਜਗ੍ਹਾ ਤੇ।
ਹਾਂਜੀ, ਸਾਰਿਆਂ ਦੀ ਸੁੱਖਾਂ ਵਾਰਾਂ ਆਉਂਦੀਆਂ ਨੇ, ਹਰ ਸਾਲ ਆਉਂਦੇ ਆ, ਜਿੰਨਾ ਜਿਉਂਦੇ ਰਹਾਂਗੇ ਹਰ ਸਾਲ ਹੀ ਆਉਂਦੇ ਰਹਾਂਗੇ ਜਿੰਨਾ ਚਿਰ।
ਕਿੱਥੋਂ ਆਏ ਹੋ ਬਈ?
ਚੱਠੇ ਸੇਖਵਾਂ ਤੋਂ।
ਬਈ ਕਿਸ ਤਰ੍ਹਾਂ ਵੇਖਦੇ ਹੋ, ਹਰ ਸਾਲ ਸਾਲਾਨਾ ਜੋੜ ਮੇਲਾ ਲੱਗਦਾ, ਵੱਡਾ ਇਕੱਠ ਆ?
ਬਹੁਤ ਲੋਕਾਂ ਦੀ ਸ਼ਰਧਾ ਹੈ ਜੀ, ਬੜੇ ਪਿਆਰ ਨਾਲ ਲੋਕ ਆਉਂਦੇ ਨੇ, ਪਿਆਰ ਨਾਲ ਸਾਰੇ ਫਿਰਦੇ ਨੇ ਤੇ ਭੀੜ ਬਹੁਤ ਹੁੰਦੀ ਹੈ ਜੀ।
ਭੀੜ ਬਹੁਤ ਹੁੰਦੀ ਆ ਸ- ਕਿਉਂ ਕਰਕੇ ਲੋਕ ਲੱਖਾਂ ਦੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੇ ਨੇ ਅਤੇ ਅ, ਜੋ ਮਨੋਕਾਮਨਾ ਨੇ ਉਹ ਪੂਰੀਆਂ ਹੁੰਦੀਆਂ ਨੇ। ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਅ, ਲੱਖਾਂ ਦਾ ਇਕੱਠ ਅਸੀਂ ਵੇਖਦੇ ਹਾਂ ਕਿ ਬੜਾ ਇਕੱਠ ਆ, ਸਾਲਾਨਾ ਜੋੜ ਮੇਲਾ, ਕਹਿੰਦੇ ਕਿ ਇਤਿਹਾਸ ਬੜਾ ਡੂੰਘਾ ਅ, ਇਸ ਜਗ੍ਹਾ ਦਾ। ਕੀ ਇਤਿਹਾਸ ਹੈ, ਇਤਿਹਾਸ ਕੀ ਹੈ?
ਇਹ ਤਾਂ ਮੁੱਢਲੇ ਰੂਪ 'ਚ ਤਾਂ ਇਹ ਜੰਗਲ ਹੀ ਸੀ ਤੇ ਮਹਾਰਾਜ ਨੇ ਇੱਥੇ ਚਰਨ ਪਾਏ, ਇਹ ਥਾਂ ਆਬਾਦ ਹੋਈ। ਉਹ ਬੰਦਗੀ ਦੇ ਕਰਕੇ ਇਹ ਥਾਂ ਉਹਨਾਂ ਨੇ ਚੁਣੀ, ਜਿਹੜੀ ਇਹ ਥਾਂ ਹੈ ਮਸਤੂਆਣਾ ਸਾਹਿਬ ਵਾਲੀ ਧਰਤੀ, ਕਿਉਂਕਿ ਉਹਨਾਂ ਨੇ ਬੰਦਗੀ ਕਰਨੀ ਸੀ। ਮਤਲਬ ਜੇਕਰ ਇੱਥੇ ਤੱਕ ਆਉਂਦਾ ਵੀ ਜਦੋਂ ਬੰਦਗੀ ਕਰਦੇ ਸੀ ਤਾਂ ਕੋਈ ਨੇੜੇ ਤੇੜੇ ਵਿਘਨ ਪਾਉਣ ਲਈ ਵੀ ਨਹੀਂ ਸੀ ਹੁੰਦਾ। ਤਾਂ ਇਹ ਉਹਨਾਂ ਦੀ ਯਾਦ 'ਚ ਹੀ ਹੈ ਸਾਰੀ ਥਾਂ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਹਿੰਦੇ ਕਿ ਪੰਜਾਬ ਚੋਂ ਨਹੀਂ, ਹੋਰ ਸੂਬਿਆਂ ਚੋਂ ਵੀ ਲੋਕ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ, ਮੰਨਤਾਂ ਪੂਰੀਆਂ ਹੁੰਦੀਆਂ ਨੇ, ਰਾਤਾਂ ਰਹਿੰਦੇ ਨੇ।
ਬਿਲਕੁਲ, ਇਹ ਜਦੋਂ ਆਪਾਂ ਦੇਸ਼ ਵਿਦੇਸ਼ ਤੋਂ ਸੰਗਤ ਆਉਂਦੀ, ਹਰ ਸਾਲ ਆਉਂਦੀ ਹੈ। ਜਿਹੜਾ ਆਪਾਂ ਇਹ ਦੇਖਦੇ ਹਾਂ, ਬਹੁਤੀ ਸੰਗਤ ਉਹ ਹੈ ਜਿਹੜੀ ਹਰ ਸਾਲ ਹੀ ਆਉਣਾ, ਭਾਵੇਂ ਉਹ ਦੁਨੀਆ ਦੇ ਜਿਹੜੇ ਮਰਜ਼ੀ ਖੂੰਜੇ 'ਚ ਹੋਣ, ਉਹ ਇਹਨਾਂ ਦਿਨਾਂ 'ਚ ਇੱਥੇ ਜ਼ਰੂਰ ਹਾਜ਼ਰੀ ਭਰਦੇ ਆ, ਮਹਾਰਾਜ ਨੂੰ ਯਾਦ ਕਰਦੇ।
ਮੈਨੂੰ ਲੱਗਦਾ ਕਿ ਅਗਲੇ ਸਾਲ ਤਾਂ ਸ਼ਤਾਬਦੀ ਹੋ ਜਾਊਗੀ, ਤਾਂ ਇਸ ਤੋਂ ਦ- ਦੁੱਗਣਾ ਤਿੱਗਣਾ ਰਸ਼ ਹੋ ਸਕਦਾ।
ਇਹ ਅਸਲ ਆਪਾਂ ਰਸ਼ ਨਾਲ ਨਾ ਇਹਨੂੰ ਕਰੀਏ, ਮੈਨੂੰ ਇਹ ਲੱਗਦਾ ਵੀ ਜਿਹੜੀ ਸੰਗਤ ਦੀ ਸ਼ਰਧਾ ਉਹ ਜ਼ਿਆਦਾ ਮਾਅਨੇ ਰੱਖਦੀ ਹੈ, ਜਿਹੜੀ ਸੰਤਾਂ ਦੀ ਦੇਣ ਆ। ਮਤਲਬ ਬਹੁਤੇ ਲੋਕਾਂ ਨੂੰ ਸੰਤਾਂ ਦੇ ਇਤਿਹਾਸ ਬਾਰੇ ਨਹੀਂ ਪਤਾ। ਮਤਲਬ ਜਦੋਂ ਅੰਗਰੇਜ਼ਾਂ ਵੇਲੇ ਉਹਨਾਂ ਦੀ ਅੰਗਰੇਜ਼ ਜਸੂਸੀ ਤੱਕ ਕਰਾਉਂਦੇ ਸੀ, ਕਿਉਂਕਿ ਜਿਹੜੇ ਉਸ ਸਮੇਂ ਜੁਝਾਰੂ ਸੀ, ਇਸ ਆਜ਼ਾਦੀ ਲਈ ਲੜਦੇ ਸੀ, ਉਹਨਾਂ ਸਾਰਿਆਂ ਕਰਕੇ
ਹਾਂਜੀ ਬਾਬਾ ਜੀ।
ਤਾਂ ਉਹ ਉਹਨਾਂ ਕਰਕੇ ਉਹਨਾਂ ਦੀ ਜਸੂਸੀ ਤੱਕ ਵੀ ਹੁੰਦੀ ਰਹੀ ਆ। ਮਹਾਰਾਜ ਨੇ ਕਦੇ ਕਿਸੇ ਤਖਤ ਨੂੰ ਉਹ ਨਹੀਂ ਕੀਤਾ, ਉਹ ਗੁਰੂ ਦੀ ਗੱਲ ਕਰਦੇ ਸੀ, ਭਜਨ ਬੰਦਗੀ ਕਰਦੇ ਸੀ ਕਿ ਬਿਨਾਂ ਮਾਈਕ ਸਪੀਕਰ ਤੋਂ ਇੱਥੇ ਕੀਰਤਨ ਦੇ ਪ੍ਰਵਾਹ ਚੱਲਦੇ ਸੀ।
ਜੀ ਬਿਲਕੁਲ, ਬਾਈ ਜੀ ਨੇ ਦੱਸਿਆ ਕਿ ਕੀ ਇਤਿਹਾਸ ਆ ਇਸ ਸਥਾਨ ਦਾ, ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਧੰਨ ਬਾਬਾ ਅਤਰ ਸਿੰਘ ਮਹਾਰਾਜ ਜੀ ਜਦੋਂ ਇਸ ਜਗ੍ਹਾ ਦੇ ਉੱਤੇ ਚਰਨ ਪਾਉਂਦੇ ਨੇ ਤਾਂ ਇਹ ਜੰਗਲ ਹੁੰਦਾ ਸੀ, ਇਸ ਜਗ੍ਹਾ ਦੇ ਉੱਤੇ ਭਗਤੀ ਕੀਤੀ ਅਤੇ ਕਹਿੰਦੇ ਨੇ ਕਿ ਭਗਤੀ ਦੇ ਵਿੱਚ ਸ਼ਕਤੀ ਹੁੰਦੀ ਆ। ਅ ਲੋਕ ਅ, ਪੰਜਾਬ ਚੋਂ ਨਹੀਂ, ਹਰਿਆਣੇ ਚੋਂ ਨਹੀਂ, ਦੇਸ਼ ਵਿਦੇਸ਼ਾਂ ਦੇ ਵਿੱਚੋਂ ਆ ਕੇ ਇਸ ਜਗ੍ਹਾ ਦੇ ਉੱਤੇ ਆਉਂਦੇ ਨੇ ਅਤੇ ਆਪਣੀਆਂ ਸੁੱਖਣਾ ਸੁੱਖਦੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਵੀ ਹੋ ਜਾਂਦੀਆਂ ਨੇ। ਅ, ਜੋ ਮੇਲੇ ਦੇ ਵਿੱਚ, ਜੋ ਇਸ ਸਾਲਾਨਾ ਜੋੜ ਮੇਲੇ ਦੇ ਵਿੱਚ ਵਾਹਿਗੁਰੂ ਦਾ ਓਟ ਆਸਰਾ ਲੈਣ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲ ਕਰ ਲੈਂਦੇ ਆ। ਠੀਕ ਹੈ ਬਾਈ, ਨਾਲ ਭਾਈ ਹਰਪ੍ਰੀਤ ਸਿੰਘ ਜੀ ਖਾਲਸਾ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਭਾਈ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਧੰਨ ਬਾਬਾ ਅਤਰ ਸਿੰਘ ਜੀ ਦੀ ਜੀਵਨੀ ਕੀ ਕਹਿੰਦੇ, ਇਤਿਹਾਸ ਕੀ ਕਹਿੰਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤ ਇਸ ਵਾਰ ਜਿਹੜੀ ਸੰਤ ਬਾਬਾ ਅਤਰ ਸਿੰਘ ਜੀ ਦੀ ਨੜਿਨਵੇਂ ਬਰਸੀ ਦੇ ਉੱਪਰ ਇਕੱਤਰ ਹੋ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀ ਹੈ, ਉਹਨਾਂ ਨੂੰ ਯਾਦ ਕਰ ਰਹੀ। ਸੋ ਸੰਤਾਂ ਨੇ ਜਿਹੜੇ ਅਸਥਾਨ ਬਣਾਏ, ਉਹ ਸਿੱਖ ਸੰਗਤ ਦੇ ਇਕੱਠੇ ਬੈਠਣ ਵਾਸਤੇ ਬਣਾਏ ਸੀ। ਤੋ ਇਕੱਠੇ ਬੈਠ ਕੇ ਉੱਥੇ ਬਾਣੀ ਪੜ੍ਹਨੀ, ਵਿਚਾਰਾਂ ਕਰਨੀਆਂ, ਗੁਰਮਤਿ ਬਾਰੇ ਸਿੱਖਣਾ, ਸਮਝਣਾ, ਸੋ ਇਹ ਗੱਲਾਂ ਸ਼ਾਮਲ ਸੀ। ਇਹ ਜਿਹੜਾ ਜੋੜ ਮੇਲਾ ਦਾ ਮੁੱਢ ਵੱਜਿਆ, ਉਹ ਇਹੀ ਗੱਲਾਂ ਜਿਹੜੀਆਂ ਮੁੱਢ ਦੇ ਵਿੱਚ ਪਈਆਂ। ਪਰ ਜਿਉਂ-ਜਿਉਂ ਫਿਰ ਸਮਾਂ ਬੀਤ ਗਿਆ ਬੀਤਦਾ ਗਿਆ, ਉਹ ਆਪਾਂ ਨੂੰ ਪਤਾ ਵੀ ਜਦੋਂ ਆਪਾਂ ਜੇ ਵਿਗਾੜਾਂ ਨੂੰ ਆਪਾਂ ਨਹੀਂ ਰੋਕਦੇ ਤਾਂ ਬਿਲਕੁਲ ਹੀ ਸਾਰਾ ਰੁਝਾਨ ਹੀ ਸਮਾਜ ਦੂਜੇ ਪਾਸੇ ਨੂੰ ਸ਼ੁਰੂ ਹੋ ਜਾਂਦਾ। ਸੋ ਜਿਹੜੀ ਸੰਤਾਂ ਦੀ ਜੀਵਨ ਦੇ ਵਿੱਚੋਂ ਇਸ ਬਾਬਤ ਬੜੇ ਤਰ੍ਹਾਂ ਦੀਆਂ ਗੱਲਾਂ ਸਿੱਖਣ ਸਮਝਣ ਨੂੰ ਮਿਲਦੀਆਂ ਨੇ ਗੁਰਮਤਿ ਬਾਰੇ, ਜਿਸ ਤਰ੍ਹਾਂ ਉਹਨਾਂ ਨੇ ਜੀਵਨ ਬਤੀਤ ਕੀਤਾ ਕਿ ਬਿਲਕੁਲ ਨਿਸ਼ਕਾਮ ਹੋ ਕੇ ਉਹਨਾਂ ਨੇ ਪਹਿਲਾਂ ਆਪਣੇ ਆਪ ਨੂੰ ਤਿਆਰ ਕੀਤਾ, ਉਹਨਾਂ ਨੇ ਕਿੰਨੇ ਸਾਲ ਸੇਵਾ ਸਿਮਰਨ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਲੋਕਾਂ ਦੇ ਵਿੱਚ ਪ੍ਰਚਾਰ ਦਾ ਸ਼ੁਰੂ ਕੀਤਾ। ਮਤਲਬ ਪਹਿਲਾਂ ਨਹੀਂ ਕੀਤਾ। ਉਹਨਾਂ ਕੋਲੇ ਕੋਈ ਉਹਨਾਂ ਦੀ ਇਸ ਗੱਲ ਦੇ ਵਿੱਚ ਵਜਨ ਤਾਂ ਹੀ ਸੀਗਾ ਕਿ ਉਹਨਾਂ ਕੋਲ ਸੀ ਕੁਝ ਪਹਿਲਾਂ ਸੀ, ਉਹਨਾਂ ਕੋਲ ਭਗਤੀ ਸੀ, ਉਸ ਦੀ ਸ਼ਕਤੀ ਕਰਕੇ ਹੀ ਸਾਰਾ ਜਿਹੜਾ ਪ੍ਰਚਾਰ ਦਾ ਸ਼ੁਰੂ ਹੋਇਆ।
ਸੋ ਜਿਹੜੀਆਂ ਸਮਾਜਿਕ ਬੁਰਾਈਆਂ ਬਾਰੇ, ਜਿੱਦਾਂ ਸੰਤਾਂ ਦੇ ਜਿਹੜੇ ਯਤਨ ਨੇ ਕਿ ਸਿੱਖਿਆ ਦੇ ਬਾਰੇ 'ਚ, ਸਮਾਜ ਭਲਾਈ ਦੇ ਬਾਰੇ 'ਚ, ਉਹਦੇ ਬਾਰੇ ਤਾਂ ਚਲੋ ਗੱਲਾਂ ਬਹੁਤ ਹੋ ਜਾਂਦੀਆਂ, ਪਰ ਜਿਹੜੀਆਂ ਸਮਾਜ ਦੇ ਵਿੱਚ ਫੈਲੀਆਂ ਹੋਈ ਕੁਰੀਤੀਆਂ ਬਾਰੇ, ਸਿੱਖ ਸੰਗਤ ਦੀ ਸਮਰੱਥਾ ਬਾਰੇ ਸੰਤਾਂ ਨੇ ਉਹ ਇੱਕ ਬੜੀ ਭਾਰੀ ਗੱਲ ਆਖੀ ਹੋਈ ਹੈ। ਸੰਤ ਜੀ ਆਖਦਾ ਕਿ ਸੰਗਤ ਬਹੁਤ ਸਮਰੱਥ ਹੈ, ਉਹ ਚਾਵੇ ਤਾਂ ਕੋਈ ਵੀ ਰਿਵਾਜ ਬਦਲ ਸਕਦੀ ਹੈ। ਸੋ ਇਹੀ ਗੱਲਾਂ ਜਿਹੜੀਆਂ ਸੰਤਾਂ ਦੀਆਂ ਉਹ ਉਭਾਰਨ ਦੀ ਲੋੜ ਆ, ਉਹੀ ਅੱਗੇ ਲੈ ਕੇ ਆਉਣ ਦੀ ਲੋੜ ਆ। ਸੰਤਾਂ ਤੋਂ ਆਪਾਂ ਸਿੱਖਣਾ ਹੈ ਤਾਂ ਇਹ ਗੱਲਾਂ ਸਿੱਖਣੀਆਂ ਚਾਹੀਦੀਆਂ ਨੇ ਕਿ ਸੰਤਾਂ ਨੇ ਜਿਹੜੇ ਮਨੋਰਥ ਦੇ ਲਈ ਇਹ ਇਕਾਂਤਮਈ ਸ਼ਾਂਤਮਈ ਜਿਹੜਾ ਇਹ ਸਥਾਨ ਚੁਣਿਆ ਸੀਗਾ ਇੱਥੇ ਸਿੱਖ ਸੰਗਤ ਦੇ ਬੈਠਣ ਦੇ ਲਈ, ਤੋਂ ਇਸੇ ਵਾਸਤੇ ਹੀ ਆਪਾਂ ਇੱਥੇ ਇਕੱਤਰ ਹੋਈਏ ਤੇ ਇਹੀ ਮਨ 'ਚ ਧਾਰ ਕੇ ਆਉਣਾ ਚਾਹੀਦਾ ਕਿ ਇੱਥੋਂ ਦਾ ਜਿਹੜਾ ਮਾਹੌਲ ਹੈ, ਬਾਕੀ ਆਪਣੇ ਦਿਲ ਦੀ ਪਵਿੱਤਰਤਾ ਵੀ ਇੱਥੇ ਆ, ਇੱਥੋਂ ਆਪਾਂ ਨੇ ਸਿੱਖ ਕੇ ਲੈ ਜਾਣੀ ਹੈ ਇਸ ਦੀਆਂ ਗੱਲਾਂ।
ਭਾਈ ਸਾਹਿਬ, ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਤੋਂ ਦੋ ਸਾਲ ਪਹਿਲਾਂ ਸਾਨੂੰ ਯਾਦ ਆ ਕਿ ਇਸੇ ਜੋੜ ਮੇਲਿਆਂ ਦੇ ਉੱਤੇ ਸਪੀਕਰ ਲੱਗਦੇ ਹੁੰਦੇ ਸੀ ਜਾਂ ਫਿਰ ਕਹਿ ਲਈਏ ਝੂਲੇ ਤਰ੍ਹਾਂ ਤਰ੍ਹਾਂ ਦੇ ਲੱਗਦੇ ਹੁੰਦੇ ਸੀ, ਪਰ ਹੁਣ ਪਿੱਛੇ ਜਿਹੇ ਦੇਖਿਆ ਕਿ ਪ੍ਰਬੰਧਕ ਕਮੇਟੀ ਨੇ ਉਹ ਚੀਜ਼ਾਂ ਨੂੰ ਬੰਦ ਕਰ ਦਿੱਤਾ ਗਿਆ।
ਹਾਂਜੀ, ਇਹ ਤਾਂ ਬੜੀ ਦੂਰ ਦੂਰ ਤੋਂ ਸੰਗਤ ਇਸ ਜੋੜ ਮੇਲੇ ਬਾਰੇ ਤਾਂ ਜਾਣਦੀ ਹੈ, ਤੋ ਕਹਿਣੀਆਂ ਤਾਂ ਨਹੀਂ ਬਣਦੀਆਂ, ਪਰ ਬਹੁਤ ਜ਼ਿਆਦਾ ਬਦਨਾਮੀ ਸੀ ਇਸ ਜੋੜ ਮੇਲੇ ਦੀ ਕਿ ਮਸਤੂਆਣਾ ਸਾਹਿਬ ਇਹ ਵੀ ਹੁੰਦਾ, ਉਹ ਵੀ ਹੁੰਦਾ। ਸੋ ਮੈਂ ਗੱਲਾਂ ਦਾ ਜ਼ਿਕਰ ਕਰਨਾ ਮੈਂ ਜ਼ਰੂਰੀ ਨਹੀਂ ਸਮਝਦਾ, ਇਹ ਜ਼ਰੂਰੀ ਹੈ ਵੀ ਨਹੀਂ ਜ਼ਿਕਰ ਕਰਨਾ। ਆਪਾਂ ਨੂੰ ਚੰਗੀਆਂ ਗੱਲਾਂ ਦੀ ਕਹਿਣਾ ਚਾਹੀਦਾ, ਚੰਗੀਆਂ ਗੱਲਾਂ ਹੀ ਬੋਲਣੀਆਂ ਚਾਹੀਦੀਆਂ। ਸੋ ਜਿਹੜਾ ਦੋ ਸਾਲਾਂ ਤੋਂ ਇਹ ਹੋਇਆ ਕਾਰਜ, ਉਹਦੇ ਵਿੱਚ ਮੇਰੀ ਵੀ ਮਹਾਰਾਜ ਨੇ ਸੇਵਾ ਲਈ ਕਿ ਇਹਨਾਂ ਕਾਰਜਾਂ ਦੇ ਵਿੱਚ ਹੀ ਆਪਾਂ ਰਹੇ ਆਂਗੇ, ਪ੍ਰਬੰਧਕਾਂ ਦੇ ਨਾਲ ਸਹਿਯੋਗ ਦੇ ਵਿੱਚ ਵੀ ਰਹੇ ਹਾਂ, ਸੰਗਤ ਦੇ ਨਾਲ ਵੀ। ਸੋ ਬਹੁਤ ਚੰਗਾ ਮਾਹੌਲ, ਸੰਗਤ ਆਪ ਜੇਕਰ ਇਸ ਗੱਲ ਦਾ ਨਿਰਣਾ ਕਰ ਸਕਦੇ ਜਿਹੜੇ ਇੱਥੇ ਆਏ ਲੋਕ ਆ ਕਿ ਉਹ ਬਾਹਰ ਦੀਆਂ ਜਿਹੜੀ ਸੜਕਾਂ ਤੇ ਜੋ ਅੰਦਰ ਦਾ ਮਾਹੌਲ ਹੈ, ਉਹ ਜ਼ਮੀਨ ਅਸਮਾਨ ਦਾ ਫਰਕ ਤੁਹਾਨੂੰ ਦਿਖੂਗਾ। ਬਹੁਤੇ ਸਮਝਣ ਲੱਗ ਪੈਂਦੇ ਕਿ ਪਤਾ ਨਹੀਂ ਤਾਂ ਇੱਥੋਂ ਅੰਦਰਲੀਆਂ ਦੁਕਾਨਾਂ ਇੱਥੋਂ ਬਾਹਰ ਕੱਢਤੀਆਂ ਜਾਂ ਉਹਨਾਂ ਨੂੰ ਮਤਲਬ ਕਿਤੇ ਥਾਂ ਨਹੀਂ ਮਿਲੀ, ਪਰ ਥਾਂ ਦੀ ਅਦਲਾ ਬਦਲੀ ਹੋਈ ਹੈ। ਜਿਹੜੀਆਂ ਕੋਈ ਗੁਰਮਤਿ ਅਨੁਸਾਰ ਹੀ ਜਿਹੜੀਆਂ ਗੁਰਮਤਿ ਦੇ ਪੱਖ 'ਚ ਜਾਂਦੀਆਂ ਨੇ, ਗੁਰਮਤਿ ਵਾਲੀਆਂ ਜਿਹੜੀਆਂ ਦੁਕਾਨਾਂ ਨੇ ਉਹ ਅੰਦਰ ਲਿਆਂਦੀਆਂ ਨੇ, ਜਿਹੜੀਆਂ ਬਾਹਰ ਹੋਰ ਵਪਾਰਿਕ ਵਾਲੀਆਂ ਨੇ ਉਹ ਉਹਨਾਂ ਨੂੰ ਸਿਰਫ ਬਾਹਰ ਥਾਂ ਦਿੱਤੀ ਹੈ, ਥਾਂ ਦੀ ਅਦਲਾ ਬਦਲੀ ਕੀਤੀ ਹੈ।
ਯਾਨੀ ਕਿ ਚੈਨ ਕੀਤਾ ਗਿਆ ਵੀ ਕਿ ਅੰਦਰ ਕਿਹੜੀਆਂ ਦੁਕਾਨਾਂ ਨੂੰ ਅਸੀਂ ਲਾ ਸਕਦੇ ਹਾਂ ਜਿਹੜੀਆਂ ਸੰਗਤ ਨੂੰ ਵੀ ਵਧੀਆ ਲੱਗੇ ਤੇ ਜੋ ਜਿਨ੍ਹਾਂ ਦਾ ਪ੍ਰਭਾਵ ਵੀ ਮੇਰੇ ਖਿਆਲ 'ਚ ਵੀ ਚੰਗਾ ਪਵੇ।
ਹਾਂਜੀ ਬਿਲਕੁਲ। ਤੇ ਉਸ ਤੋਂ ਅੱਗੇ ਜਿਹੜੀ ਝੂਲਿਆਂ ਦੀ ਗੱਲ ਹੈਗੀ ਕਿ ਇਹ ਤਾਂ ਭਲੀ ਭਾਂਤ ਸਾਰੀ ਸੰਗਤੀ ਸਾਰੇ ਇੱਥੇ ਆਉਣ ਵਾਲੇ ਜਾਣਦੇ ਆ ਕਿ ਬਰਸੀ ਤੇ ਆਇਆ। ਸੋ ਬਰਸੀ ਦਾ ਵੈਸੇ ਹੀ ਆਪਾਂ ਨੂੰ ਪਤਾ ਹੀ ਕਿਸ ਤਰ੍ਹਾਂ ਦਾ ਮਾਹੌਲ ਹੋਣਾ ਚਾਹੀਦਾ। ਸੋ ਕਿਸੇ ਵੀ ਬੰਦੇ ਨੇ ਇਹ ਗੱਲ ਨਹੀਂ ਆਖੀ ਕਿ ਇੱਥੇ ਝੂਲੇ ਜਿਹੜੇ ਉਹ ਲੱਗਣੇ ਚਾਹੀਦੇ। ਸਾਰਿਆਂ ਨੇ ਰਲ ਮਿਲ ਕੇ ਜਿਹੜਾ ਬਹੁਤ ਸੋਹਣਾ ਹੀ ਉਪਰਾਲਾ ਹੋਇਆ, ਇੱਥੇ ਝੂਲੇ ਬੰਦ ਹੋਇਆ। ਬਾਕੀ ਜਿਹੜਾ ਅੰਦਰ ਦਾ ਮਾਹੌਲ, ਇੱਥੇ ਸਪੀਕਰ ਵਾਧੂ ਦੇ, ਇਹ ਗੱਲਾਂ ਜਿਹੜੀਆਂ ਬੰਦ ਹੋਈਆਂ, ਕਾਫੀ ਹੱਦ ਤੱਕ ਇਹਨਾਂ ਦੇ ਉੱਤੇ ਕੰਟਰੋਲ ਹੋਇਆ, ਬਹੁਤ ਸੋਹਣਾ ਹੋਇਆ ਮਹਾਰਾਜ ਦੀ ਕਿਰਪਾ ਦੇ ਨਾਲ।
ਜੀ ਬਿਲਕੁਲ, ਇਹ ਸੀ ਭਾਈ ਸਾਹਿਬ ਜਿਨ੍ਹਾਂ ਨੇ ਆਖਿਆ ਕਿ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਜਿਨ੍ਹਾਂ ਨੇ ਨਾਮ ਸਿਮਰਨ ਕੀਤਾ, ਕਈ ਸਾਲ ਤਪੱਸਿਆ ਕੀਤੀ, ਉਸ ਤੋਂ ਬਾਅਦ ਫਿਰ ਪ੍ਰਚਾਰ ਸ਼ੁਰੂ ਕੀਤਾ ਅਤੇ ਸੰਗਤਾਂ ਨੂੰ ਜੋੜਦੇ ਗਏ। ਪਰ ਉੱਥੇ ਹੀ ਭਾਈ ਸਾਹਿਬ ਕਹਿੰਦੇ ਨੇ ਕਿ ਵਰਸੀ ਦਾ ਸਮਾਗਮ ਹੁੰਦਾ, ਵਰਸੀ ਦੇ ਸਮਾਗਮ ਦੌਰਾਨ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਕਿ ਆਪਾਂ ਨੂੰ ਸਪੀਕਰ ਵਗੈਰਾ ਦੀ ਵਰਤੋਂ ਕਰਨੀ ਚਾਹੀਦੀ ਜਾਂ ਨਹੀਂ ਕਰਨੀ ਚਾਹੀਦੀ। ਝੂਲਿਆਂ ਦਾ ਜ਼ਿਕਰ ਅਸੀਂ ਤਾਂ ਕੀਤਾ ਕਿ ਦੋ ਸਾਲ ਤੋਂ ਪਹਿਲਾਂ ਇਸ ਜਗ੍ਹਾ ਦੇ ਉੱਤੇ ਝੂਲੇ ਲਗਾਏ ਜਾਂਦੇ ਸੀ, ਪਰ ਸੰਗਤਾਂ ਦਾ ਕੁਝ ਰੋਸ ਸੀ ਕਿ ਝੂਲੇ ਨਹੀਂ ਲੱਗਣੇ ਚਾਹੀਦੇ, ਸਪੀਕਰ ਨਹੀਂ ਲੱਗਣੇ ਚਾਹੀਦੇ ਸੰਤ ਬਾਬਾ ਅਤਰ ਸਿੰਘ ਜੀ ਦੀ ਬਰਸੀ ਮੌਕੇ, ਤਾਂ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਅਤੇ ਜੋ ਦੁਕਾਨਾਂ ਦੀ ਅਦਲੀ ਬਦਲੀ ਕੀਤੀ ਆ, ਇਸ ਦੇ ਉੱਤੇ ਵੀ ਕਿੰਤੂ ਪਰੰਤੂ ਸੀ, ਪਰ ਭਾਈ ਸਾਹਿਬ ਕਹਿੰਦੇ ਨੇ ਕਿ ਮਰਿਆਦਾ ਅਨੁਸਾਰ ਜੋ ਦੁਕਾਨਾਂ ਅੰਦਰ ਲੱਗਣੀਆਂ ਚਾਹੀਦੀਆਂ ਸੀ, ਜੋ ਦੁਕਾਨਾਂ ਬਾਹਰ ਲੱਗਣੀਆਂ ਚਾਹੀਦੀਆਂ ਸੀ, ਉਹਨਾਂ ਦਾ ਚਯਨ ਕੀਤਾ ਗਿਆ ਤੇ ਦੁਕਾਨਾਂ ਦੀ ਸਿਰਫ ਅਦਲਾ ਬਦਲੀ ਕੀਤੀ ਗਈ ਹੈ। ਇਹ ਤੁਹਾਨੂੰ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀ ਦੀ ਨੜਿਨਵੇਂ ਬਰਸੀ ਮੌਕੇ ਜੋ ਜੋੜ ਮੇਲਾ, ਸਾਲਾਨਾ ਜੋੜ ਮੇਲਾ ਲਗਾਇਆ ਗਿਆ, ਉਸ ਦੀਆਂ ਤਸਵੀਰਾਂ ਦਿਖਾਈਆਂ ਤੇ ਭਾਈ ਸਾਹਿਬ ਦੇ ਨਾਲ ਗੱਲਬਾਤ ਕੀਤੀ ਆ। ਕੈਮਰਾਮੈਨ ਜਤਿੰਦਰਪਾਲ ਲੋਟੇ ਨਾਲ ਹਰਜੀਤ ਸਿੰਘ ਸਿੱਧੂ।